ਅਨੁਮੀਨਾ ਮੈਂ ਤੁਹਾਡਾ ਹਾਂਜੀ ਸਰ ਮੇਰਾ ਨਾਮ ਮੋਨਿਕਾ ਸ਼ਰਮਾ ਤੁਹਾਨੂੰ ਮੈਂ ਨਾਮ ਵਾਲਾ ਸਰ ਨਜਵਾਰ ਨਗਰ ਪਟਾਲਾ ਰੋਡ 'ਤੇ ਰਹਿਣ ਵਾਲੀ ਹਾਂ ਤੇ ਕੀ ਹੋਇਆ ਕੱਲ ਤੁਹਾਡੇ ਘਰ ਦੇ ਵਿੱਚ ਕੌਣ ਇੱਥੇ ਪਹੁੰਚਿਆ ਤਾਂ ਕੀ ਕੀਤਾ ਜਾਣਾ ਸਰ ਕੱਲ ਮੇਰੇ ਪਤੀ ਅਮਨਦੀਪ ਸਿੰਘ ਜੋੜਾ ਆਪਣੇ ਸੱਤ ਸਾਥੀਆਂ ਨਾਲ ਇੱਥੇ ਆਂਦੇ ਨੇ ਸਰ ਜਿੰਨਾਂ ਵਿੱਚੋਂ ਬੰਟੀ ਮਜੀਠੇ ਵਾਲਾ ਗੋਪੀ ਪ੍ਰਿੰਸ ਕੁਮਾਰ ਲੋਲਾ ਤੇ ਸਰ ਬਾਕੀਆਂ ਦਾ ਨਾਮ ਇਹਨੂੰ ਪਤਾ ਨਹੀਂ ਹੈ ਸਰ ਉਹਨਾਂ ਵੱਲੋਂ ਪੋੜੀ ਲਾ ਕੇ ਲੱਕੜ ਦੀ ਪੋੜੀ ਦੂਜੀ ਮੰਜ਼ਲ ਤੇ ਲਾਈ ਜਾਂਦੀ ਆ ਸਰ ਰਾਡਾ ਉਹਨਾਂ ਨੇ ਲਿਆਂਦੀਆਂ ਸੀ ਹਥਿਆਰ ਲਿਆਂਦੇ ਸੀ ਦਾਤਰ ਲਿਆਂਦੇ ਸੀ ਉਹ ਉਹਨਾਂ ਨੇ ਉੱਪਰ ਚੜੇ ਨੇ ਤਿੰਨ ਚਾਰ ਸਾਥੀਆਂ ਸਮੇਤ ਇਹ ਦਰਵਾਜ਼ਾ ਤੋੜਿਆ ਜਾਂਦਾ ਵਾ ਸਰ ਪੂਰਾ ਸਰ ਸ਼ੋਰ ਮਚਾਉਂਦੇ ਆਏ ਆ ਹੁੰਲੇ ਹਲਾਰੇ ਕਰਦੇ ਆਏ ਨੇ ਸਰ ਮੋੜ ਤੇ ਮੇਰੀ ਸੱਸ ਤੇ ਮੇਰੀ ਨਨਾਨ ਖੜੀਆਂ ਸੀ ਉਹ ਜਦੋਂ ਤੋੜਪਾਨ ਕਰ ਲੈਂਦੇ ਉਹਦੇ ਦੁਆਰਾ ਮੇਰੀ ਸੱਸ ਤੇ ਨਨਾਨ ਨੂੰ ਫੋਨ ਕੀਤਾ ਜਾਂਦਾ ਹੈ ਅਸੀਂ ਅੰਦਰਲਾ ਤੇ ਬਾਹਰਲਾ ਤਾਲਾ ਤੋੜ ਲਿਆ ਵਾ ਹੁਣ ਤੁਸੀਂ ਆ ਜਾਓ ਮੇਰੀ ਨਨਾਨ ਤੇ ਸੱਸ ਆਪਣੇ ਤਿੰਨ ਚਾਰ ਜਨਾਨੀਆਂ ਸੀ ਉਹਨਾਂ ਨਾਲ ਉਹਨਾਂ ਨਾਲ ਆਂਦੀਆਂ ਨੇ ਉੱਪਰ ਚੜ੍ਹਦੀਆਂ ਨੇ ਤੇ ਸਰ ਇਸ ਤੋਂ ਬਾਅਦ ਮੇਰੀ ਗੱਲ ਅਮਾਰੀ ਵਿੱਚੋਂ ਕੈਸ਼ ਤੇ ਮੇਰਾ ਜੁਐਲਰੀ ਗਾਇਬ ਹੈ ਕਰਨ ਕੀ ਹੈ ਕਿਉਂ ਲਗਾਤਾਰ ਇਸ ਤਰ੍ਹਾਂ ਦੇ ਕੰਮ ਕੀ ਤੇ ਸਰ ਇਹ ਨਸ਼ਾ ਪੀਂਦਾ ਇਸ ਤੇ ਸਰ ਹੁਣਾਂ ਵੇਚਣ ਵੀ ਲੱਗ ਪਿਆ ਤੇ ਸਰ ਐਸੇ ਕਾਰਨ ਤੋਂ ਮੈਂ ਰੋਕਦੀ ਸੀ ਕਿ ਮੈਂ ਘਰ ਵਿੱਚ ਨਸ਼ਾ ਨਾ ਪੀਂਦ ਦੇਣਾ ਹੈ ਤੇ ਨਾ ਮੈਂ ਵੇਚਣ ਦੇਣਾ ਕਿ ਤੁਹਾਨੂੰ ਪਤਾ ਨਸ਼ਾ ਲੈ ਕੇ ਕਿੱਥੋਂ ਆਉਂਦਾ ਸਰ ਨਹੀਂ ਮੈਨੂੰ ਆ ਨਹੀਂ ਪਤਾ ਕਿ ਇਹ ਕਿੱਥੋਂ ਲੱਤੀ ਆਉਂਦਾ ਹੈ ਪਰ 25 ਅਕਤੂਬਰ ਨੂੰ ਮੈਂ ਕੰਪਲੇਨ ਕੀਤੀ ਸੀ ਨਾ ਪੁਲਿਸ ਥਾਣੇ ਵਿੱਚ ਸਰ ਉਦੋਂ ਇਹ ਨਸ਼ਾ ਬਹੁਤ ਭਾਰੀ ਮਾਤਰਾ ਵਿੱਚ ਇਹਦੇ ਕੋਲ ਹੈਗਾ ਸੀ ਪਰ ਜਿਹੜਾ ਘਰ ਵਿੱਚੋਂ ਲੈ ਕੇ ਆ ਭੱਜ ਗਿਆ ਸੀ ਉਸ ਤੋਂ ਬਾਅਦ ਹੀ ਫਰਾਰ ਸੀ ਉਸ ਤੋਂ ਬਾਅਦ ਵੀ ਸਰ ਇਹਨੇ 2-3 ਵਾਰੀ ਘਰ ਤੇ ਹਮਲੇ ਕੀਤੇ ਨੇ ਮੇਰੀਆਂ ਭੈਣਾਂ ਦੇ ਮੇਰੇ ਘਰ ਤੇ ਹਮਲੇ ਕੀਤੇ ਨੇ ਫਿਰ ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਆ ਤੇ ਇਸ ਤੋਂ ਬਾਅਦ ਸਰ ਕੱਲ ਤੇ ਇਹਨਾਂ ਦੁਆਰਾ ਪੂਰੀ ਗੁੰਡਾਗਰਦੀ ਕੀਤੀ ਗਈ ਆ ਆਪਣੇ ਦੋਸਤਾਂ ਲਿਆ ਕੇ ਪਿੱਛੋਂ ਉਹ ਬੋਲਦੇ ਆਂਦੇ ਨੇ ਚੀਕਾ ਮਾਰਦੇ ਆਂਦੇ ਨੇ ਉੱਪਰ ਮੇਰੀ ਭੈਣਾਂ ਦੇ ਮੂੰਹ ਵੱਲ ਵੇਖ ਕੇ ਬੋਲਣ ਦਿੰਦੇ ਨੇ ਕਿ ਜੇ ਤੁਹਾਨੂੰ ਸਾਡੇ ਨਾਮ ਪਤਾ ਲੱਗ ਜਾਂਦਾ ਤਾਂ ਤੁਸੀਂ ਆਪਣਾ ਮਹੱਲਾ ਵੀ ਖਾਲੀ ਕਰ ਜੋਗੇ ਸਾਡੇ ਨਾਮ ਤੁਸੀਂ ਅਖਬਾਰਾਂ 'ਚ ਪੜੋ ਰੋ ਜਾਂਦੇ ਹੋ ਤੁਹਾਡੀ ਕੀ ਮਾਮਲਾ ਕੀ ਕਾਰਵਾਈ ਨਹੀਂ ਕਰਦੇ ਸਰ ਮੈਨੂੰ ਇਨਸਾਫ ਮਿਲੇ ਸਰ ਜਿਹੜੇ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਸਰ ਕੱਲ ਜਿਹੜੇ ਵੀ ਸਾਰੇ ਇਹਦੇ ਵਿੱਚ ਸ਼ਾਮਿਲ ਸੀ ਜਾਂ ਇਹਨਾਂ ਦੇ ਫਰੈਂਡ ਸਰਕਲ 'ਚ ਵੀ ਜੋ ਵੀ ਸ਼ਾਮਿਲ ਸੀ ਸੁਰਨੰਦ ਗ੍ਰਿਫਤਾਰੀ ਪਾਈ ਜਾਵੇ ਤੇ ਫਿਰ ਮੈਨੂੰ ਇਨਸਾਫ ਦਿੱਤਾ ਜਾਵੇ ਸੁਰ ਮੇਰੀ ਬੇਟੀ ਨਾਲ ਇਕੋ ਅਚੀ ਜ਼ਿੰਦਗੀ ਬਿਤਾ ਸਕਦੇ ਦੀ ਨਾਲ ਝਗੜਾ ਹੋ ਗਿਆ ਤੇ ਪਤੀ ਜਿਹੜਾ ਚਾਰ ਪੰਜ ਬੰਦੇ ਲਿਖੇ ਉਹਦੇ ਘਰ ਜਿਹੜਾ ਵਾ ਪੌੜੀ ਲਗਾ ਕੇ ਉੱਪਰੋਂ ਦੀ ਤੁਰ ਵੜ ਕੇ ਤੁਰਪਣ ਕੀਤੀ ਆ ਜਿਹਦੇ ਸਬੰਧ ਵਿੱਚ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਜੋ ਮਾਮਲੇ ਨੂੰ ਪੇਰੇ ਵੱਲੋਂ ਮੌਕੇ ਤੇ ਜਾ ਕੇ ਪ러스 ਐਸੇ ਜਗਵੀਰ ਸਿੰਘ ਇਚਾਰਜ ਵੱਲੋਂ ਮੌਕੇ ਤੇ ਜਾ ਕੇ ਤਸਦੀਕ ਕੀਤੀ ਗਈ ਤਸਦੀਕ ਕਰਨ ਤੋਂ ਬਾਅਦ ਵਿੱਚ ਮਾਮਲਾ ਸਾਹਮਣੇ ਆ ਵੀ ਵਾਕਈ ਇਹਨਾਂ ਦਾ ਦੋਹਾਂ ਜੀ ਦਾ ਅਪਤਰੀ ਡਿਸਪਿਊਟ ਚੱਲ ਰਿਹਾ ਹੈ ਜੋ ਅਦਾਲਤੀ ਵੀ ਹੈ ਤੇ ਡੋਮੈਸਟਿਕ ਵਾਇਲੈਂਸ ਦਾ ਵੀ ਇਹਨਾਂ ਵੱਲੋਂ ਦੋਸ਼ ਕੀਤਾ ਹੈ ਡਿਵੋਰਸ ਦਾ ਵੀ ਕੀਤਾ ਹੋਇਆ ਹੈ ਜੀ ਉਹ ਅੰਡਰ ਕਨਸਿਡਰੇਸ਼ਨ ਦੇ ਦਰਾਂ ਨਹੀਂ ਮਤਲਬ ਕਿ ਜਿਹੜਾ ਅਮਨਦੀਪ ਸਿੰਘ ਸੀ ਆਪਣੀ ਪਤਨੀ ਨਾਲੋਂ ਵੱਖ ਰਹਿ ਰਿਹਾ ਸੀ ਪਰ ਇਹ ਆਪਣੀ ਲੜਕੀ ਨੂੰ ਮਿਲਣਾ ਚਾਹੁੰਦਾ ਸੀ ਜੋ ਇਹ ਆਪਣੇ ਕੋਈ ਅਦਾਲਤੀ ਹੁਕਮ ਹਸਣ ਨਹੀਂ ਸਨ ਇਹਨਾਂ ਨੂੰ ਇੱਕ ਦੂਜੇ ਨੂੰ ਮਿਲਦੇ ਪਰ ਫਿਰ ਵੀ ਇਹਨੇ ਮਤਲਬ ਕਿ ਚਾਰ ਪੰਜ ਮੁੱਡੇ ਲੈ ਕੇ ਪੌੜੀ ਲਗਾ ਕੇ ਘਰ ਅੰਦਰ ਵੜ ਕੇ ਜਿਹੜੀ ਆ ਉਹ ਤੋੜਪੰਨ ਕੀਤੀ ਹੈ ਤੇ ਇਹ ਸਬੰਧ ਵਿੱਚ ਅਸੀਂ ਮਕਦਮਾ ਨੰਬਰ 14 ਕੱਲ ਦੀ 22 1 24 ਅੰਡਰ ਸੈਕਸ਼ਨ 452 341 506 4148 190 ਪੀਸੀ ਦਾ ਦਰਜ ਕੀਤਾ ਗਿਆ ਵਾ ਜਿਹਦੀ ਇਨਵੈਸਟੀਗੇਸ਼ਨ ਅਜੇ ਚੌਕੀ ਵਿਜੇਨਗਰ ਵੱਲੋਂ ਕੀਤੀ ਜਾ ਰਹੀ ਹੈ ਜਾਣੇ ਤਬਦੀ ਜੋ ਵੀ ਜਿਹੜੇ ਸਈਤਤ ਸਾਹਮਣੇ ਉਹਨਾਂ ਤੋਂ ਤਾਬ ਕਰ ਲਈ ਕੀਤੀ ਜਾ ਅੰਦਰ ਜਾ ਕੇ ਉਹ ਬੜਿਆ ਪੌੜੀ ਲਗਾ ਕੇ ਅੰਦਰ ਤੋੜਪਨ ਵੀ ਕੀਤੀ ਉਹ ਪਹਿਲਾਂ ਉੱਪਰਲਾ ਗੇਟ ਤੋੜਿਆ ਬਾਅਦ ਵਿੱਚ ਨੇ ਹੀਟ ਦੇ ਗੇਟ ਦੇ ਤਾਲੇ ਤੋੜੇ ਜਿਹੜੇ ਤੇ ਜੋ ਦਰਾਨੇ ਤਬਦੀ ਸਥਿਤੀ ਸਾਹਮਣੇ ਆਇਆ ਉਹਦੇ ਮੁਤਾਬਕ ਕਾਰਵਾਈ ਕੀਤੀ ਗਈ ਹੈ